Cafe ਦੀ ਆੜ ਵਿੱਚ ਚਲਾਇਆ ਜਾ ਰਿਹਾ ਸੀ ਹੁੱਕਾ ਬਾਰ। ਇਸ ਕੇਸ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਬਰਾੜ ਮੌਜੂਦ ਹੈ। ਗੱਲਬਾਤ ਕਰਦੇ ਹਾਂ। ਸਰ, ਕੈਫੇ ਦੀ ਆੜ 'ਚ ਹੁੱਕਾ ਬਾਰ ਚਲਾਇਆ ਜਾ ਰਿਹਾ ਸੀਗਾ, ਕੀ ਕਹਿਣਾ ਚਾਹੋਗੇ?
ਇਹ ਕੱਲ ਸਾਨੂੰ ਥਾਣਾ ਕੈਂਟ ਵਿਖੇ ਇਤਲਾਹ ਮਿਲੀ ਸੀਗੀ ਕਿ ਇੱਕ ਆਦੇਸ਼ ਯੂਨੀਵਰਸਿਟੀ ਹੈ, ਉਹਦੇ ਆਪੋਜ਼ਿਟ ਇੱਕ ਮਹਿਫਿਲੋ ਕੈਫੇ ਹੈਗਾ, ਤਾਂ ਉਹਨਾਂ ਦੇ ਕੈਫੇ ਦੀ ਆੜ ਦੇ ਵਿੱਚ ਕੁਝ ਇਲੀਗਲ ਐਕਟੀਵਿਟੀਜ਼ ਦਾ ਉੱਥੇ ਮਤਲਬ ਅ, ਚਲਾਈਆਂ ਜਾ ਰਹੀਆਂ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਜੀ। ਮੁਕੱਦਮਾ ਦਰਜ ਕਰਕੇ ਉੱਥੇ ਰੇਡ ਕੀਤੀ ਗਈ ਤੇ ਜਦੋਂ ਰੇਡ ਕੀਤੀ ਗਈ, ਉੱਥੇ ਚੀਜ਼ ਸਾਹਮਣੇ ਆਈ ਕਿ ਉਹਦੇ ਵਿੱਚ ਅਸੀਂ ਕੁੱਲ ਤੇਰਾਂ ਜਾਣਿਆਂ ਨੂੰ ਬੁੱਕ ਕੀਤਾ ਹੈਗਾ, ਜਿਨ੍ਹਾਂ ਦੀ ਇਹ ਸਾਰੀ ਇਹਦੇ ਵਿੱਚ ਮਿਲੀ ਭੁਗਤ ਪਾਈ ਗਈ ਹੈ। ਤਾਂ ਜਦੋਂ ਉੱਥੇ ਮੌਕੇ ਤੇ ਪਹੁੰਚੇ, ਉੱਥੇ ਇਹ ਵੀ ਪਤਾ ਲੱਗਿਆ ਸੀਗਾ ਵੀ ਇੱਥੇ ਕੁਝ ਤਾਂ ਹੁੱਕਾ ਜੋ ਬਰਾਮਦ ਕੀਤੇ ਹੈ ਤੇ ਕੁਝ ਦੇਹ ਵਪਾਰ ਦਾ ਧੰਦਾ ਵੀ ਹੈ ਜਿਹੜਾ ਇਸ ਆੜ ਦੇ ਵਿੱਚ ਚਲਾਇਆ ਜਾ ਰਿਹਾ, ਤੇ ਉਸ ਤੇ ਕ- ਕਾਰਵਾਈ ਕੀਤੇ ਹੋਏ ਅਸੀਂ ਤੇਰਾਂ ਚੋਂ ਗਿਆਰਾਂ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਹੈਗਾ। ਬਾਕੀ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਪੈਂਡਿੰਗ ਹੈ, ਜਿਨ੍ਹਾਂ ਦੇ ਰੇਡਸ ਚੱਲ ਰਹੀਆਂ, ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਤੋਂ ਇਸ ਤਰ੍ਹਾਂ ਦਾ ਇਹ ਕੰਮ ਕਰ ਰਹੇ ਸੀ?
ਇਹ ਅਸੀਂ ਪਹਿਲਾਂ ਵੀ ਇਹਨਾਂ ਤੇ ਕੁਝ ਟਾਈਮ ਪਹਿਲਾਂ ਵੀ ਮੁਕੱਦਮਾ ਦਰਜ ਕੀਤਾ ਸੀਗਾ। ਅਸੀਂ ਵੱਖ-ਵੱਖ ਸਮੇਂ ਤੇ ਅਸੀਂ ਨਿਗਾਹ ਵੀ ਰੱਖਦੇ ਹਾਂ, ਆਪਣੇ ਸੋਰਸਸ ਤੋਂ ਵੀ ਇਨਫੋਰਮੇਸ਼ਨ ਮਿਲਦੀ ਰਹਿੰਦੀ ਹੈਗੀ ਆ। ਤਾਂ ਪਹਿਲਾਂ ਜਦੋਂ ਅਸੀਂ ਮੁ- ਉਦੋਂ ਵੀ ਇਨਫੋਰਮੇਸ਼ਨ ਮਿਲੀ ਸੀ, ਮੁਕੱਦਮਾ ਦਰਜ ਕੀਤਾ ਸੀ। ਫਿਰ ਉਸ ਤੋਂ ਬਾਅਦ ਚੋਂ ਵੀ ਜਦੋਂ ਨਿਗਾਹ ਰੱਖੀ ਗਈ, ਬੰਦ ਸੀ, ਬਟ ਰੀਸੈਂਟਲੀ ਹੁਣ ਕੁਝ ਟਾਈਮ ਤੋਂ ਚਲਾਇਆ ਸੀ, ਤਾਂ ਸਾਨੂੰ ਇਨਫੋਰਮੇਸ਼ਨ ਮਿਲਦੇ ਤੁਰੰਤ ਅਸੀਂ ਕਾਰਵਾਈ ਕੀਤੀ ਹੈ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਸਾਰਾ ਕਲੀਅਰ ਕਰਾਂਗੇ ਜੀ, ਇਹਦੇ ਵਿੱਚ ਅਗਰ ਕਿਸੇ ਕੀ ਹੋਰ ਦੀ ਸ਼ਮੂਲੀਅਤ ਹੈ ਜਾਂ ਕਿੰਨੇ ਟਾਈਮ ਤੋਂ ਹੈ, ਕਿ ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਕਰਾਂਗੇ।
ਕੋਈ ਲੜਕੀਆਂ ਵੀ ਗ੍ਰਿਫਤਾਰ ਕੀਤੀਆਂ ਸਰ?
ਨਹੀਂ, ਇਹਦੇ ਵਿੱਚ ਦੇਖੋ ਇਦਾਂ ਸੀਗਾ ਵੀ ਜਿੰਨਾ ਤੇਰਾਂ ਜਾਣਿਆਂ ਦੀ ਸ਼ਮੂਲੀਅਤ ਸੀਗੀ, ਅਸੀਂ ਉਹਨਾਂ ਨੂੰ ਇਹਦੇ ਵਿੱਚ ਕੁਝ ਬਾਈ ਨੇਮ ਸੀ, ਕੁਝ ਨੋਮੀਨੇਟ ਕਰ ਲਏ ਹੈਗੇ ਆ। ਕੁਝ ਲੜਕੀਆਂ ਨੂੰ ਕੀ ਹੁੰਦਾ ਹੈਗਾ, ਕਈ ਵਾਰ ਯੂਜ਼ ਕੀਤਾ ਜਾਂਦਾ ਹੈਗਾ ਜਿੱਦਾਂ ਹੈ, ਤਾਂ ਤੋਂ ਉਸ ਉਹ ਅਕੋਰਡਿੰਗਲੀ ਅਸੀਂ ਕਾਰਵਾਈ ਅਮਲ ਵਿੱਚ ਲੈ ਕੇ ਆ ਰਹੇ ਹਾਂ।
ਇਹ ਸਾਰੇ ਸਰ ਬਠਿੰਡਾ ਦੇ ਹੀ ਰਹਿਣ ਵਾਲੇ ਆ ਜੀ?
ਹਾਂਜੀ, ਤਕਰੀਬਨ ਅਹ, ਸਾਰੇ ਬ- ਬਠਿੰਡਾ ਜ਼ਿਲ੍ਹੇ ਜਾਂ ਨੇੜੇ ਨੇੜੇ ਨਾਲ ਹੀ ਸੰਬੰਧਿਤ ਨੇ ਤੇ ਉਹ ਉੱਥੇ ਇਕੱਠੇ ਹੋਏ ਸੀ ਜੋ ਜਿੱਦਾਂ ਪਤਾ ਲੱਗਿਆ ਸੀ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਹੋਰ ਇਹਦੀ ਡੂੰਘਾਈ ਨਾਲ ਪੜਤਾਲ ਕਰਾਂਗੇ ਤੇ ਕਰਕੇ ਅਗਲੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਜੇ ਗੱਲ ਕਰੀਏ ਜੋ ਇਸ ਤਰ੍ਹਾਂ ਦਾ ਜਿਹੜਾ ਕ੍ਰਾਈਮ ਕਰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਸ ਚੀਜ਼ ਨੂੰ ਲੈ ਕੇ ਬਠਿੰਡਾ ਪੁਲਿਸ ਦਾ ਬਹੁਤ ਸਟ੍ਰਿਕਟ ਮੈਸੇਜ ਹੈ ਜੀ। ਅਸੀਂ ਪਹਿਲਾਂ ਵੀ ਵੱਖ-ਵੱਖ ਸਮੇਂ ਤੇ ਰੇਡਾਂ ਕਰਦੇ ਰਹੇ ਹਾਂ। ਕੋਈ ਅਗਰ ਦੇਹ ਵਪਾਰ ਦਾ ਹੈ ਜਾਂ ਕੋਈ ਇਦਾਂ, ਕਈ ਵਾਰ ਕੀ ਹੁੰਦਾ, ਕੈਫੇ ਹੈ ਜਾਂ ਬਾਰ ਦਾ ਲਾਇਸੈਂਸ ਲੈ ਕੇ ਕੋਈ ਇਲੀਗਲ ਐਕਟੀਵਿਟੀ ਜਿਹੜੀਆਂ ਚਲਾਈਆਂ ਜਾਂਦੀਆਂ, ਉਹਨਾਂ ਨੂੰ ਕਿਸੇ ਵੀ ਕਿਸਮ ਅ, ਕਿਸਮ ਤੇ ਬਖਸ਼ਿਆ ਨਹੀਂ ਜਾਊਗਾ। ਅਸੀਂ ਸਖਤ ਤੋਂ ਸਖਤ ਕਾਰਵਾਈ ਲੈ ਕਰਾਂਗੇ ਜੀ। ਅਗਰ ਕੋਈ ਰਿਪੀਟਡ ਅਫੈਂਡਰਸ ਨੇ ਜੀ ਇਹਦੇ ਵਿੱਚ, ਜਿਨ੍ਹਾਂ ਨੇ ਕੋਈ ਇਦਾਂ ਕੋਈ ਕ੍ਰਿਮੀਨਲ ਆਪਣਾ ਕੋਈ ਸਿੰਡੀਕੇਟ ਜਾਂ ਇਦਾਂ ਗਰੁੱਪ ਜੇ ਬਣਾ ਰੱਖੇ ਹਨ, ਜੋ ਵਾਰ-ਵਾਰ ਇਦਾਂ ਦੀਆਂ ਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ, ਤਾਂ ਅਸੀਂ ਇਹਦੇ ਵਿੱਚ ਜੋ ਬੀਐਨਐਸ ਦੀਆਂ ਸਖਤ ਤੋਂ ਸਖਤ ਧਾਰਾਵਾਂ ਇੱਕ ਸੌ ਗਿਆਰਾਂ, ਇੱਕ ਸੌ ਬਾਰਾਂ ਜੋ ਵੀ ਐਪਲੀਕੇਬਲ ਹੋਊਗੀ, ਅਸੀਂ ਉਹਨਾਂ ਦੇ ਤਹਿਤ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਇਹਨਾਂ ਵਿਅਕਤੀਆਂ ਤੇ ਬਠਿੰਡਾ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਇਹਦੇ ਵਿੱਚ ਅਸੀਂ ਤੇਰਾਂ ਚੋਂ ਗਿਆਰਾਂ ਜਣਿਆਂ ਨੂੰ ਅਰੈਸਟ ਕਰ ਲਿਆ ਹੈਗਾ ਜੀ। ਹੁਣ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਵੀ ਇਹ ਕਦੋਂ ਤੋਂ ਚੱਲ ਰਿਹਾ ਸੀਗਾ, ਇਹਦਾ ਪੂਰਾ ਕਲੀਅਰ ਕਰਾਂਗੇ, ਹੋਰ ਕੌਣ ਇਨਵੋਲਵ ਨੇ। ਅਸੀਂ ਜੱਜ ਸਾਹਿਬ ਦੇ ਇਹਨਾਂ ਨੂੰ ਪੇਸ਼ ਕਰਕੇ, ਰਿਮਾਂਡ ਹਾਸਲ ਕਰਕੇ ਅਸੀਂ ਆਪਣੀ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਬਿਲਕੁਲ ਜੀ ਬਿਲਕੁਲ। ਇਹ ਸੀ ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਬਰਾੜ, ਜਿਨ੍ਹਾਂ ਨੇ ਕਿਹਾ ਕਿ ਕੈਫੇ ਦੀ ਆੜ 'ਚ ਹੁੱਕਾ ਬਾਰ ਅਤੇ ਦੇਹ ਵਪਾਰ ਦਾ ਜਿਹੜਾ ਧੰਦਾ ਵੀ ਇਸ ਕੈਫੇ ਵਿੱਚ ਚਲਾਇਆ ਜਾ ਰਿਹਾ ਸੀ ਅਤੇ ਬਠਿੰਡਾ ਪੁਲਿਸ ਵੱਲੋਂ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਕੈਮਰਾਮੈਨ ਸੁਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।